ਟੇਸਟ ਜੋ ਹੈਗਾ, ਮੈਂ ਸਪੈਸ਼ਲੀ ਕਹਾਂਗਾ, ਬਹੁਤ ਵਧੀਆ ਟੇਸਟ ਸਾਨੂੰ ਮਿਲਿਆ। ਆਦਮੀ ਅਹ, ਪਹਿਲਾਂ ਮੂੰਹ ਨਾਲ ਨਹੀਂ, ਅੱਖਾਂ ਨਾਲ ਖਾਂਦਾ ਹੈ। ਸੋ ਉਹਦੇ ਮੁਤਾਬਕ ਚੀਜ਼ ਹਰ ਬੜੀ ਪ੍ਰੈਜੈਂਟੇਸ਼ਨ ਬਹੁਤ ਵਧੀਆ ਹੁੰਦੀ ਉਹਨਾਂ ਦੀ। ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਹ ਜੋ ਕਿੰਗ ਵਿਰਾਟ ਹੋਟਲ ਹੈ, ਇਹ ਸਰਵਿਸਿਜ਼ ਦੇ ਰਿਹਾ ਹੈ। ਔਰ ਦੋ ਚੀਜ਼ਾਂ ਨਾਲ ਦੇਸ਼ ਅੱਗੇ ਵਧਦੇ ਨੇ, ਇਮਾਰਤਾਂ ਨਾਲ ਵਧਦੇ ਨੇ ਔਰ ਬਾਜੂਆਂ ਡੋਲਿਆਂ ਦੀ ਤਾਕਤਾਂ ਨਾਲ ਵਧਦੇ ਨੇ। ਸੋ ਇਹਨੇ ਡਿਵੈਲਪ ਕੀਤਾ ਇੱਥੇ ਔਰ ਇੱਕ ਅੱਛੀ ਹਸਪਿਟੈਲਿਟੀ ਦੇ ਰਹੇ ਨੇ। ਮੈਂ ਐਜ਼ ਏ ਕਸਟਮਰ ਗੱਲ ਕਰ ਰਿਹਾ ਕਿਉਂਕਿ ਮੈਂ ਦੋ ਚਾਰ ਦਿਨ ਪਹਿਲਾਂ ਆਪਣੇ ਬੇਟੇ ਦੀ ਇੰਗੇਜਮੈਂਟ ਕਰਾਈ ਇੱਥੇ ਤੇ ਮੈਨੂੰ ਬਹੁਤ ਵਧੀਆ ਸਰਵਿਸਿਜ਼ ਮਿਲੀਆਂ ਨੇ।
ਤੇ ਆਓ ਅਸੀਂ ਗੱਲ ਕਰਦੇ ਹਾਂ ਕੁਝ ਕਸਟਮਰਸ ਦੇ ਨਾਲ ਤੇ ਉਹਨਾਂ ਕੋਲ ਜਾਣਦੇ ਹਾਂ ਕਿ ਉਹ hotel King Virat Dasuya ਬਾਰੇ ਕੀ ਕਹਿਣਾ ਚਾਹੁੰਦੇ ਆ। ਹਾਂਜੀ ਸਰ।
ਹਾਂਜੀ, ਸਾਰਿਆਂ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮਾਈਸੈਲਫ ਗੁਰਬਖਸ਼ ਸਿੰਘ ਮੁਲਤਾਨੀ ਐਡਵੋਕੇਟ। ਮੈਂ ਇਸ ਭਵਯ ਇਮਾਰਤ ਜਿਹਦੇ ਵਿੱਚ ਅਸੀਂ ਖੜੇ ਆ, ਉਹ ਸਾਡੇ ਸਤਿਕਾਰਯੋਗ ਖੋਸਲਾ ਸਾਹਿਬ ਦੇ ਬੇਟਾ ਜੀ ਅੱਜਕੱਲ੍ਹ ਚਲਾ ਰਹੇ ਨੇ ਔਰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਹ ਜੋ ਕਿੰਗ ਵਿਰਾਟ ਹੋਟਲ ਹੈ, ਇਹ ਸਰਵਿਸਿਜ਼ ਦੇ ਰਿਹਾ ਹੈ। ਔਰ ਦੋ ਚੀਜ਼ਾਂ ਨਾਲ ਦੇਸ਼ ਅੱਗੇ ਵਧਦੇ ਨੇ, ਇਮਾਰਤਾਂ ਨਾਲ ਵਧਦੇ ਨੇ ਔਰ ਬਾਜੂਆਂ ਡੋਲਿਆਂ ਦੀ ਤਾਕਤਾਂ ਨਾਲ ਵਧਦੇ ਨੇ। ਸੋ ਇਹਨੇ ਡਿਵੈਲਪ ਕੀਤਾ ਇੱਥੇ ਔਰ ਇੱਕ ਅੱਛੀ ਹਸਪਿਟੈਲਿਟੀ ਦੇ ਰਹੇ ਨੇ ਇੱਥੇ। ਜੋ ਮੈਂ ਐਜ਼ ਏ ਕਸਟਮਰ ਗੱਲ ਕਰ ਰਿਹਾ ਕਿਉਂਕਿ ਮੈਂ ਦੋ ਚਾਰ ਦਿਨ ਪਹਿਲਾਂ ਆਪਣੇ ਬੇਟੇ ਦੀ ਇੰਗੇਜਮੈਂਟ ਕਰਾਈ ਇੱਥੇ ਤੇ ਮੈਨੂੰ ਬਹੁਤ ਵਧੀਆ ਸਰਵਿਸਿਜ਼ ਮਿਲੀਆਂ ਨੇ। ਔਰ ਇੱਕ ਬੜੀ ਚੀਜ਼ ਇਹ ਹੈ ਵੀ ਹਰ ਹਰ ਵਰਗ ਵਾਸਤੇ ਹੈ, ਮਤਲਬ ਅ, ਜੇ ਸੌ ਪਰਸਨ ਲਈ ਚਾਹੀਦਾ, ਪੰਜਾਹ ਲਈ ਜਾਂ ਸਮਥਿੰਗ, ਐਵਰੀਥਿੰਗ is here. ਅੱਛਾ ਰੈਸਟੋਰੈਂਟ ਹੈ ਔਰ ਇੱਕ ਅੱਛੀ ਸਿਟਿੰਗ ਹੈ, ਇੱਕ ਅੱਛੀ ਪਾਰਕਿੰਗ ਹੈ। ਮਤਲਬ ਮੈਂ ਇਹਦੇ ਬਾਰੇ ਕੀ ਕਹਾਂ, ਮਤਲਬ ਮੈਂ ਕੋਈ ਸ਼ਬਦ ਨਹੀਂ ਹੈਗੇ ਔਰ ਬਹੁਤ ਵਧੀਆ ਤਰੀਕੇ ਦੇ ਨਾਲ ਮੈਨੇਜਮੈਂਟ ਕੰਮ ਕਰ ਰਹੀ ਹੈ। ਸੋ ਉਹ, ਅ, ਮੈਂ ਤੇ ਇਹੀ ਕਹਾਂਗਾ ਕਿ ਐਜ਼ ਏ ਕਸਟਮਰ ਮੈਂ ਸੈਟੀਸਫਾਈ ਹਾਂ ਔਰ ਆਓ, ਇਸ ਇਮਾਰਤ ਦਾ, ਇਸ ਹੋਟਲ ਦਾ ਤੁਸੀਂ ਵੱਧ ਤੋਂ ਵੱਧ ਲਾਭ ਲੈ ਕੇ ਆਪਣੀਆਂ ਖੁਸ਼ੀਆਂ ਨੂੰ ਹੋਰ ਅੱਗੇ ਵਧਾਓ।
ਸਰ, ਫੂਡ ਸਰਵਿਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂ, ਫੂਡ ਸਰਵਿਸ ਦੇ ਵਿੱਚ ਬਹੁਤ ਵਧੀਆ ਤਰੀਕੇ ਦੇ ਨਾਲ ਇਹ ਚੀਜ਼ ਸਰਵ ਕਰਦੇ ਨੇ। ਪ੍ਰੋਪਰ ਚੈਨਲ ਜੋ ਆਪਾਂ ਨੂੰ ਚੀਜ਼ ਚਾਹੀਦੀ ਨਾ, ਉਹ ਸਾਨੂੰ ਇੱਥੇ ਅ, ਮਿਲੀ ਹੈ। ਬਹੁਤ ਵਧੀਆ ਇਹਨਾਂ ਦਾ ਹੈਗਾ, ਖਾਣਾ ਦਾ ਬਹੁਤ ਵਧੀਆ ਹੈ, ਬਹੁਤ ਅੱਛਾ ਟੇਸਟ। ਦੇਖੋ, ਉਹ ਤਾਂ ਹਰ ਆਦਮੀ ਦੀ ਆਪਣੀ ਸੋਚਣੀ ਹੁੰਦੀ ਹੈ, ਬਟ ਟੇਸਟ ਜੋ ਹੈਗਾ, ਮੈਂ ਸਪੈਸ਼ਲੀ ਕਹਾਂਗਾ, ਬਹੁਤ ਵਧੀਆ ਟੇਸਟ ਸਾਨੂੰ ਮਿਲਿਆ। ਆਦਮੀ ਅਹ, ਪਹਿਲਾਂ ਮੂੰਹ ਨਾਲ ਨਹੀਂ, ਅੱਖਾਂ ਨਾਲ ਖਾਂਦਾ ਹੈ। ਸੋ ਉਹਦੇ ਮੁਤਾਬਕ ਚੀਜ਼ ਹਰ ਬੜੀ ਪ੍ਰੈਜੈਂਟੇਸ਼ਨ ਬਹੁਤ ਵਧੀਆ ਹੁੰਦੀ ਹੈ ਉਹਨਾਂ ਦੀ। ਸੋ ਸਾਰਾ ਸਟਾਫ ਬਹੁਤ ਵਧੀਆ ਹੈ, ਐਜੂਕੇਟਡ ਸਟਾਫ ਹੈ, ਬਹੁਤ ਵਧੀਆ ਅੱਛੀ ਮੈਨੇਜਮੈਂਟ ਹੋ ਰਹੀ ਹੈ। ਸੋ ਤੁਹਾਡੇ ਚੈਨਲ ਦਾ ਫਿਰ ਤੋਂ ਧੰਨਵਾਦ। ਸਤਿ ਸ਼੍ਰੀ ਅਕਾਲ, ਜੈ ਹਿੰਦ।